ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ 4 ਵਹਿੜਾਂ ਵਿਖਾਉਣੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਬਈ ਗੁਰਦਿੱਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਫੋਨ ਨੰਬਰ ਦਾ?
79017 ਜੀ 55663 ਜੀ।
ਕਿੰਨਵਾਂ ਸੂਆ?
ਇਹ ਬਈ ਦੂਜਾ ਸੂਆ, 6 ਦੰਦ ਵਹਿੜ ਆ।
ਸੂਈ ਨੂੰ ਸਮਾਂ?
ਸੂਈ ਨੂੰ ਹਜੇ ਬਈ ਪੌਣਾ ਘੰਟਾ ਹੋਇਆ, ਬੱਚਾ ਉੱਠਣ ਨਹੀਂ ਲੱਗਾ ਹਜੇ।
ਠੀਕ ਹੈ।
ਪੌਣਾ ਘੰਟੇ ਦਾ ਸਮਾਂ ਹੋਇਆ, ਜੇਰ ਪੈਣੀ ਹਜੇ ਬਾਕੀ ਆ। ਕੋਈ ਭੈਣ ਭਰਾ ਸੌਦਾ ਕਰੂਗਾ, ਵੀਡੀਓ ਅਪਲੋਡ ਹੁੰਦੀ ਹੁੰਦੀ ਜੇਰ ਪੈ ਜਾਊਗੀ ਗਾਂ ਦੀ ਤੇ ਆਪਾਂ ਵੀਡੀਓ ਬਣਾ ਲਾਂਗੇ ਆਪਦੇ ਕੋਲ।
ਜੇਰ ਦੀ ਵੀਡੀਓ ਬਣਾ ਲੇਗਾ।
ਹਾਂ ਹਾਂ ਹਾਂ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀ ਪਹਿਲੇ ਸੂਏ ਦਾ ਰਿਕਾਰਡ ਇਹਨਾਂ ਨੂੰ ਆਪਾਂ ਨੂੰ ਮਾਲਕਾਂ ਨੇ 19 ਲੀਟਰ ਦਾ ਦੱਸਿਆ ਏ।
ਹਾਂ,
ਐਤਕੀ ਦੂਜੇ ਸੂਏ ਹੁਣ ਅਗਲਾ ਆਪਦੀ ਜਿੰਨੇ ਸੇਵਾ ਕਰ ਲਊ ਦੁੱਧ ਚੋਲੂਗਾ।
ਠੀਕ ਹੈ।
ਹਾਂ,
ਜਾਇਜ਼ ਜਿਹਾ ਮੁੱਲ?
ਇਹ ਹਾਂ ਨਾ ਬਈ 46,500 ਦੀ ਵੈੜ ਦੇ ਦਾਂਗੇ, ਪੂਰੇ ਚੰਗੇ ਥਣ ਲੇਵੇ ਵਾਲੀ ਗਾਂ ਹੈ।
ਕੱਢੀ ਬਾਹਰ ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਸੂਈ ਆ, ਪੌਣਾ ਕੁ ਘੰਟਾ ਹੋਇਆ ਵੀਰ ਕਹਿੰਦਾ ਸੂਈ ਨੂੰ, ਹਵਾਨਾ ਸੋਹਣਾ ਵੱਡਾ ਤਿਆਰ ਕੀਤਾ, ਜੇਰ ਪੈਣੀ ਹਜੇ ਬਾਕੀ ਆ।
ਬਾਹਰ ਕਣੀਆਂ ਪੈਂਦੀਆਂ ਕਰਕੇ ਤਾਂ ਨਹੀਂ ਕੱਢਦੇ, ਕੋਈ ਤੋਰੇ ਤਾਰੇ ਵੱਲੋਂ ਇੱਕ ਨੰਬਰ ਆ, ਇੱਥੇ ਦੋ ਤਿੰਨ ਗੇੜੇ ਇੱਥੇ ਹੀ ਕਢਾ ਦੇਣੇ ਸ਼ਾਇਦ,
ਦੋਸਤੋ, ਬਾਹਰ ਕਣੀਆਂ ਪੈ ਰਹੀਆਂ, ਤਾਜੀ ਸੂਈ ਕਰਕੇ ਬਾਈ ਕਹਿੰਦਾ ਬਾਹਰ ਨਹੀਂ ਆਪਾਂ ਕੱਢਦੇ, ਦੂਜੀਆਂ ਬਾਹਰ ਕੱਢ ਕੇ ਵਿਖਾ ਦਿਆਂਗੇ।
ਇੱਥੇ ਹੀ ਦੋ ਤਿੰਨ ਗੇੜੇ ਕਢਾ ਦੇਣੇ ਆ ਲੰਮੇ।
ਹਾਂ,
ਸੀਲ
ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ ਹੀ।
ਸੀਲ ਸਾਊ ਇੰਨੀ ਆ।
46,500 ਚੋਂ ਕਿੰਨਾ ਮਾਨ ਕਰ ਦੇਗਾ?
ਇਧਰ ਮਾੜਾ ਲੇਵਾ ਵਿਖਾ ਦਿਓ ਪਿੱਛੋਂ ਭਰਾ,
ਲੇਵਾ ਪੂਰਾ ਸੋਹਣਾ ਵੱਡਾ, ਸੀਲ ਸਾਊ ਫੁੱਲ ਹੈ। 19 ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ, 19 ਲੀਟਰ ਕਹਿ ਕੇ ਆਪਾਂ ਦੇਣੀ ਆ।
ਆਈਂ ਬਹਿ ਜਾ,
ਥਣ ਪੂਰਾ ਚੰਗਾ ਮੋਟਾ, ਆਦੀ ਚਵਾਈ ਵਾਲਾ, ਜਾਨ ਵਾਲਾ ਥਣ ਹੈ।
ਕੋਈ ਬੱਚਾ ਛੱਡਣ ਦੀ ਲੋੜ ਨਹੀਂ, ਕੋਈ ਸੱਚਾ ਛੱਡਣ ਦੀ ਲੋੜ ਨਹੀਂ, ਆਈਂ ਬਸ ਬਹਿ ਕੇ ਤੇ ਚੋਲਿਆ ਕਰੋ ਭਲਾ।
ਠੀਕ ਹੈ।
ਹਾਂ
ਬਾਈ ਕਹਿੰਦਾ ਬੱਚਾ ਛੱਡਣਾ ਤਾਂ ਛੱਡ ਲਓ, ਨਹੀਂ ਛੱਡਣਾ ਤਾਂ ਕੋਈ ਚੱਕਰ ਨਹੀਂ। ਬਾਈ ਕਹਿੰਦਾ ਐਂ ਬਹਿ ਕੇ ਅਗਲਾ ਚਵਾਈ ਕਰ ਲੇ, ਮੋਟੀ ਧਾਰ ਹੈ। ਬਾਕੀ ਜਿਹਦੇ ਪਸੰਦ ਆਊ ਭਾਵੇਂ 2 ਟਾਈਮ 3 ਟਾਈਮ ਅਗਲਾ ਚੋ ਕੇ ਲੈ ਜੇ। ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਆਪਾਂ।
ਠੀਕ ਹੈ ਜੀ। ਇਹ ਜਿਹਦਾ ਕਿਸੇ ਨੇ ਕਰਾਉਣੀ ਭਕਾਈ ਭਕੂਈ ਫਿਰ ਤਾਂ 46.5 ਲੈਣਾ, ਜੇ ਕਿਸੇ ਨੇ 100 ਵੀ ਨਹੀਂ ਘਟਾਉਣਾ ਵਿੱਚੋਂ 1500 ਮਾਣ ਹੋਣਾ ਗਾਂ ਦੇ।
ਹਾਂ, 45,000
ਹਾਂ, ਪੂਰੀ ਚੰਗੀ ਲੇਵੇ ਵਾਲੀ ਗਾਂ ਬਣਾ ਗੱਲੇ ਵਾਲੀ ਗਾਂ,
ਬਾਈ ਕਹਿੰਦਾ ਜੇ ਕਿਸੇ ਨੇ ਸੌਦੇਬਾਜ਼ੀ ਵਾਲੀਆਂ ਗੱਲਾਂ ਕਰਨੀਆਂ ਫੇਰ ਤਾਂ 46,500 ਮੁੱਲ ਹੈ ਇਹਦਾ। ਜੇ ਕਿਸੇ ਨੇ ਲੈਣ ਦੇਣ ਵਾਲੀ ਡਿਮਾਂਡ ਹੀ ਆ ਤਾਂ 45,000 ਦੀ ਬਾਈ ਕਹਿੰਦਾ ਦੇ ਦੇਣੀ ਆ।
ਪੂਰੇ ਵਜਨ ਵਾਲੀ ਗਾਂ, ਇਹ ਨਹੀਂ ਕੋਈ ਲਿੱਸੀ ਆ, ਉੱਤੋਂ ਵੀ ਵਿਖਾ ਦੇ ਮਾੜਾ ਪਿੰਡੇ ਵੱਲੋਂ ਵੀ, ਸੀਲ ਫੁੱਲ ਆ, ਬੱਚਾ ਛੱਡਣਾ ਛੱਡ ਲਾ।
ਸੀਲ ਸਾਊ ਫੁੱਲ ਆ, ਜੇਰ ਪੈ ਜੂ ਹੋਰ ਅੱਧੇ ਘੰਟੇ ਘੰਟੇ ਤੱਕ ਜੇਰ ਪੈ ਜਾਣੀ, ਜਦੋਂ ਬਹਿ ਗਈ ਜੇਰ ਸੈੱਟ ਤੂੰ ਲੜ ਤੁਰਿਆ ਹੋਇਆ। 45,000 ਦੀ ਦੇ ਦੇਣੀ ਆ।
ਥਣ ਇਧਰੋਂ ਵਿਖਾ ਦਿਓ ਫੇਰ ਭਾਈ।
ਲਓ ਜੀ, ਥਣ ਦੂਜੇ ਪਾਸੋਂ ਵੀ ਵੇਖ ਲਓ, ਸੋਹਣੇ ਥਣ ਆ, ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ। 19 ਕਿਲੋ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ, 19 ਕਹਿ ਕੇ ਦੇਣੀ ਆ।
2 ਨੰਬਰ ਬਾਰੇ ਦੱਸ ਦਈਏ।
ਇਹ ਜਰਸੀ ਵੈੜ ਆ ਬਈ, ਦੁੱਧ ਹੋਊਗਾ 10 ਕਿਲੋ, ਸੂਈ ਨੂੰ ਅੱਜ 10 ਹੀ ਦਿਨ ਹੋ ਗਏ।
ਠੀਕ ਹੈ, ਠੀਕ ਹੈ।
ਇਹ ਦੇਣੀ ਹੈਗੀ ਆ 25,000 ਦੀ ਜੱਸ ਨੂੰ।
25,000 ਦੀ, 10 ਕਿਲੋ ਦੁੱਧ ਹੈ, ਸੂਈ ਸਵਾਈ ਹੈ, 25,000 ਦੀ ਬਾਈ ਕਹਿੰਦਾ ਦੇ ਦੇਣੀ ਹੈ।
ਹਾਂ,
ਆ ਮਗਰ ਬੱਚਾ ਵੱਛਾ, ਸੂਈ ਸਵਾਈ ਆ, 2 ਟਾਈਮ 3 ਟਾਈਮ ਭਾਵੇਂ ਅਗਲਾ ਚੋ ਕੇ ਲੈ ਜੇ।
10 ਟਾਈਮ ਝੋਲੇ ਬਾਈ।
10 ਟਾਈਮ ਬਾਈ ਕਹਿੰਦਾ ਅਗਲਾ ਚੋ ਕੇ ਲੈ ਜੇ। ਵੀਡੀਓ ਬਣਾਉਣ ਦਾ ਸਮਾਂ 10 ਵਜੇ ਦਾ।
ਕਿਉਂ ਆਪਾਂ ਤਾਂ ਇਹ ਗੱਲ ਕਹਿੰਦੇ ਵੀ ਸੱਜਰ ਸੂਆ ਪਸ਼ੂ ਆ, ਤਸੱਲੀ ਰੀਝ ਨਾ ਕਰੋ ਬਸ।
ਹਾਂ ਹਾਂ, ਗੱਭਣ ਦਾ ਤਾਂ ਚਲੋ ਮੰਨ ਲਿਆ, ਜਿਹੜਾ ਪਸ਼ੂ ਸੂਈ ਪਿਆ ਆਪਦੀ ਤਸੱਲੀ ਕਰੋ।
ਹਾਂ, ਜਿਹੜੀ ਸਾਡੀ ਗਾਰੰਟੀ ਉਹ ਹਰੇਕ ਵੀਡੀਓ ਤੂੰ ਵੀ ਬੋਲਦਿਆ ਕਰ, ਆਪਣਾ ਵੀ ਬੋਲਿਆ ਹੁੰਦਾ। ਕੋਈ ਭਾਰ ਕੱਢਦੀ ਹੋਵੇ, ਕੋਈ ਥਾਂ 'ਚ ਭੂਰ ਛੱਟਾ ਹੋਵੇ, ਵਾਧ ਘਾਟ ਹੋਵੇ, ਉਹਦੀ ਗਾਰੰਟੀ ਆ।
ਸਹੀ ਹੈ।
ਦੁੱਧ ਦੀ ਬਈ ਹੁਣ ਮੈਂ ਤਾਂ ਪੱਠੇ ਪਾ ਕੇ ਨਹੀਂ ਆਉਣੇ, ਹੁਣ ਸਾਨੂੰ ਅਗਲੇ ਨੇ ਤਾਂ 19 ਕਿਲੋ ਦੱਸਿਆ, ਹੁਣ ਤੈਨੂੰ ਵੀ ਦੱਸੀ ਜਾਂਦੀ ਗਾਂ ਜਾਣ ਵਾਲੀ ਆ, ਲੇਵੇ ਵਾਲੀ ਦੁੱਧ ਕੱਢੂਗੀ।
ਹੂੰ
ਹੁਣ ਕਿਸੇ ਨੇ ਤੂੜੀ ਪਾਈ ਗਿਆ ਬਈ, ਹੁਣ 9 ਕਿਲੋ ਦਊ, 7 ਦਊ, ਦੁੱਧ ਅਗਲੇ ਦੀ ਸੇਵਾ ਦਾ।
ਹੂੰ ਸਹੀ ਹੈ।
ਹਾਂ,
ਦੋਸਤੋ ਬਾਈ ਕਹਿੰਦਾ ਥਣਾਂ ਦੀ, ਭੂਰ ਛਿੱਟੇ ਦੀ, ਭਾਰ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਹੋਊ। ਤੇ ਜਿਹੜਾ ਪਸ਼ੂ ਸੂਇਆ ਸਵਾਇਆ ਬਾਈ ਕਹਿੰਦਾ ਆਪਣੇ ਘਰੇ ਭਾਵੇਂ ਅਗਲਾ 2 ਟਾਈਮ 3 ਟਾਈਮ ਭਾਵੇਂ 10 ਟਾਈਮ ਚੋ ਕੇ ਲੈ ਜੇ, ਜਦੋਂ ਅਗਲੇ ਦੇ ਘਰੇ ਜਾ ਵੜਿਆ ਫੇਰ ਬਾਈ ਕਹਿੰਦਾ ਉਹ ਅਗਲੇ ਦਾ ਹੀ ਆ, ਸਾਡੇ ਘਰੇ ਦੁੱਧ ਅਗਲਾ ਜੋਕ ਕੇ ਲੈ ਜੇ ਭਾਵੇਂ। 3 ਨੰਬਰ ਤੇ ਆ ਜਾਈਏ।
ਇਹ ਵੀਰੇ ਕੱਲ ਨਹੀਂ ਪਰਸੋਂ ਦੀ ਰਾਤ ਦੀ ਸੂਈ ਵੀ, ਅੱਜ ਇਹਨੂੰ ਦੂਜਾ ਦਿਨ ਸੂਈ ਨੂੰ ਚੱਲ ਪਿਆ ਆ।
ਠੀਕ ਹੈ।
ਇਹਦੇ ਹੇਠਾਂ ਬੋਲੀ ਹੋਊ ਖੱਟੇ ਰੰਗ ਦੀ, 13 13.5 ਕਿਲੋ ਤੋਲਣ ਵਾਲੀ, ਲੀਟਰ ਨਹੀਂ ਕਿਲੋ ਹੋਊ।
13.5 ਕਿਲੋ ਕਿੰਨਾ ਕੁ ਪਿਆ ਜੀ
ਹਾਂ, ਅੱਜ ਹਜੇ ਸਾਫ਼ ਹਜੇ ਨਹੀਂ ਕਰਤੀ ਆ ਤੜਕੇ ਸੁਬਾਹ ਦੀ। ਦੁੱਧ ਤਾਂ ਸਾਨੂੰ ਰਿਕਾਰਡ ਮਾਲਕਾਂ ਨੇ 21 ਲੀਟਰ ਦੱਸਿਆ, ਕੋਈ ਆਪਦੀ ਸੇਵਾ ਨਾਲ 22 ਵੀ ਚੋ ਸਕਦਾ, 25 ਵੀ ਚੋ ਸਕਦਾ ਤੇ ਇੱਥੇ ਵੀ ਰੱਖ ਸਕਦਾ ਇਹਨੂੰ।
ਜਿੰਨਾ ਹੈਗਾ ਅੱਜ?
ਹਾਂ, ਪਰਸੋਂ ਹਿੰਮਤ ਲਾਈਵ ਟੀਵੀ ਤੇ ਵੀਡੀਓ ਪਈ ਆ, ਜੇਰ ਪੈਂਦੀ ਦੀ ਵੀਡੀਓ ਪਈ ਵੀ ਆ, ਠੀਕ ਹੈ ਨਾ?
ਸਹੀ ਹੈ, ਸਹੀ ਹੈ,
ਕੋਈ ਕੱਢ ਕੇ ਸ਼ੱਕ ਕੱਢਣੀ ਕੱਢ ਵੀ ਸਕਦਾ।
ਸਹੀ ਹੈ।
ਹਾਂ,
ਕਿੰਨੇ ਦੀ?
ਇਹ ਬਈ ਹਾਂ ਨਾ ਮੁੱਲ ਦੇਣੀ ਆ 52,500 ਦੀ ਗਾਂ। ਹਾਂ, ਚਵਾਈ ਦੀ ਇੱਕ ਨੰਬਰ ਆ।
ਸਹੀ ਹੈ, 52,500 ਦੀ ਦੇਣੀ ਹੈ। ਚਵਾਈ ਦੀ ਬਾਈ ਕਹਿੰਦਾ 1 ਨੰਬਰ ਆ, ਹਵਾਨਾ ਸੋਹਣਾ ਵੱਡਾ, 13.5 ਕਿਲੋ ਬੌਲੀ ਬਾਈ ਕਹਿੰਦਾ ਦੋਵਾਂ ਦਿਨਾਂ ਦੀ ਸੂਈ ਥੱਲੇ ਤਿਆਰ ਹੈ। ਕਹਿਣ ਵਾਲੀਆਂ ਗੱਲਾਂ ਨਹੀਂ ਬਾਈ ਕਹਿੰਦਾ, ਜੋਖਣ ਵਾਲੀ ਬੌਲੀ ਆ।
ਆਪਦੀ ਚੋਕ ਤਸੱਲੀ ਕਰਕੇ 5-7 ਟਾਈਮ ਫੇਰ ਲੈ ਜੀ।
ਭਰਾਵੋ ਵਾਰ-ਵਾਰ ਕਹੀਦਾ, ਜਦੋਂ ਮਾਲਕ ਕਹੀ ਜਾਂਦਾ ਸਾਡੇ ਘਰੇ 10 ਟਾਈਮ ਚੋ ਕੇ ਅਗਲਾ ਤਸੱਲੀ ਕਰਕੇ ਲਿਜਾਵੇ, ਫਿਰ ਤੁਸੀਂ ਤਸੱਲੀ ਕਾਹਤੋਂ ਨਹੀਂ ਕਰਦੇ? ਤਸੱਲੀ ਕਰ ਲਿਆ ਕਰੋ ਮਗਰੋਂ।
ਲੇਵਾ ਵਿਖਾ ਦੇ ਮੂਹਰੋਂ, ਗਾੜੀ ਦਾ ਪਛਾੜੀ ਦਾ ਸਾਰਾ ਕੁਝ ਵਿਖਾ।
ਹਵਾਨਾ ਸੋਹਣਾ ਲੰਮਾ ਹਵਾਨਾ, ਮੂਹਰਲੇ ਥਾਂ ਤੋਂ ਗੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਬੈਕ ਨੂੰ ਪੱਟਾਂ ਤੋਂ ਫੁੱਟ ਵਾਂਗੂ ਹਵਾਨਾ ਪਿੱਛੇ ਫਿਰਦਾ। ਆਪਦੀ ਭਰਾਵੋ ਤਸੱਲੀ ਕਰ ਲਿਆ ਕਰੋ, 2 ਟਾਈਮ ਭਾਵੇਂ 4 ਟਾਈਮ ਕੰਡੇ ਦੇ ਦੁੱਧ ਜੋਕ ਕੇ ਲੈ ਜਾ ਕਰੋ। ਇਹ ਸੂਈ ਸਵਾਈ ਹੈ, 13.5 ਕਿਲੋ ਬੌਲੀ ਤਿਆਰ ਹੈ। ਜਿਨ੍ਹਾਂ ਤੋਂ ਲਈ ਉਹ ਦੱਸਦੇ 21 ਲੀਟਰ ਦੁੱਧ ਪਿਛਲੇ ਸੂਏ ਦੇ ਥੱਲੋਂ ਚੋਇਆ। ਬਾਕੀ ਹੁਣ ਬਾਈ ਕਹਿੰਦਾ ਜਿਹਦੇ ਪਸੰਦ ਆਊਗੀ ਉਹ ਹੋ ਸਕਦਾ ਵੱਧ ਸੇਵਾ ਨਾਲ 22 ਚੋਲੇ, ਹੋ ਸਕਦਾ 25 ਲੀਟਰ ਚੋਲੇ, ਹੋ ਸਕਦਾ ਦੋਵਾਂ ਦਿਨਾਂ ਦੀ ਸੂਈ ਆ 13 ਕਿਲੋ ਹੀ ਚੋਈ ਜਾਵੇ, ਉਹ ਹੁਣ ਅਗਲੇ ਦੀ ਸੇਵਾ ਸੰਭਾਲ ਹੈ।
ਜੇ ਵੱਧ ਦਾਣਾ ਪਾ ਲਓਗੇ ਤੇ ਵੱਧ ਪਿਆ ਜੂਗੀ।
ਗਾਂ ਪਰਸੋਂ ਵੀ ਵੇਚੀ, ਸੌਦਾ ਹੋ ਗਿਆ ਸੀਗਾ ਗਾਂ ਦਾ।
ਠੀਕ ਹੈ।
ਹਾਂ, ਪਰਸੋਂ ਬੰਦੇ ਲੁਧਿਆਣੇ ਦੇ ਸੀ, ਹੈਬੋਵਾਲ ਡੇਅਰੀਆਂ ਦੇ। ਹਾਂ, ਉਹ ਬਾਅਦ ਵਿੱਚ ਮੈਨੂੰ ਕਹਿੰਦੇ ਇੱਕ ਭੇਜ ਦੇ। ਪਹਿਲਾਂ ਉਹਨਾਂ ਨੇ ਦੋਵਾਂ ਦੀ ਸਾਈ ਪਾਈ ਸੀ 4000 ਰੁਪਈਆ, ਕਹਿੰਦੇ ਵੀ ਤੈਨੂੰ ਸਾਈ ਛੱਡ ਦਿੰਦੇ ਆ।
ਠੀਕ ਹੈ।
ਪਰਸੋਂ ਇਹਦਾ 57,000 ਮੁੱਲ ਕੀਤਾ ਸੀ।
ਸਹੀ ਹੈ।
ਹਾਂ, ਚਵਾਈ ਇੱਕ ਨੰਬਰ ਹੈ।
ਚਵਾਈ ਬਾਈ ਕਹਿੰਦਾ ਇੱਕ ਨੰਬਰ ਹੈ। ਉਹ ਬਹਿ ਗਿਆ ਮਾਰ ਕੇ ਥਾਪੀ, ਚਵਾਈ ਵੇਖ ਲਓ। ਸਹੀ ਹੈ। 52,500 ਦੀ ਬਾਈ ਕਹਿੰਦਾ ਦੇ ਦੇਣੀ ਆਪਾਂ। 13.5 ਕਿਲੋ ਬੌਲੀ ਤਿਆਰ ਆ ਅੱਜ ਕੰਡੇ ਵਾਲੀ, ਦੋਵਾਂ ਦਿਨਾਂ ਦੀ ਸੂਈ ਹੈ। ਇੱਕ ਇੱਧਰ ਖੜੀ ਆ।
ਇਹ HF ਵੈੜ ਆ ਬਈ, ਇਹ ਸੂਣ ਵਾਲੀ ਆ। ਇਹ ਅੱਜ ਰਾਤ ਨੂੰ ਵੀ ਸੂ ਸਕਦੀ ਆ, ਕੱਲ ਨੂੰ ਵੀ ਸੂ ਸਕਦੀ ਆ, ਜਮਾਂ ਤਿਆਰੀਆਂ 'ਚ ਆ।
ਸੂਣ ਨੂੰ ਤਿਆਰ ਹੈ।
ਹਾਂ।
ਕਿੰਨਾ ਕੁ ਦੁੱਧ ਕੱਢ ਜੋ?
ਦੁੱਧ ਦੀ ਤੋਂ ਲਈ ਉਹਨਾਂ ਨੇ 21 ਲੀਟਰ ਦੱਸਿਆ ਏ। ਇਹ ਹੁਣ ਆਪਦੀ ਅਗਲਾ ਜੱਜਮੈਂਟ ਲੇਵੇ ਤੋਂ ਲਾ ਸਕਦਾ ਵੀ ਮੈਂ 25 ਚੋਣਾ ਕਿ 10 ਕਿਲੋ ਚੋਣਾ। ਲੇਵਾ ਫੁੱਲ ਵੱਡਾ ਹੈ।
ਮੁੱਲ?
ਮੁੱਲ ਹਾਂ ਨਾ ਮੁੱਲ ਕਰਨਾ 46,500 ਦੀ, 100 ਰੁਪਈਆ ਛੋਟ ਕਰਨੀ ਵਿੱਚੋਂ।
ਬਾਈ ਕਹਿੰਦਾ 46,500 ਦੀ ਦੇਣੀ ਹੈ, ਵਿੱਚੋਂ 100 ਰੁਪਿਆ ਛੋੜ ਕਰਨੀ ਹੈ।
ਮੁੱਲ 50 ਜੇ ਕਿਸੇ ਨੇ ਕਸਾਈ ਕਰਨੀ ਆ।
ਮੁੱਲ 50,000 ਆ, ਬਾਈ ਕਹਿੰਦਾ ਜੇ ਕਿਸੇ ਨੇ ਘਟਾਉਣਾ ਤੇ ਦੇਣੀ 46,500 ਦੀ ਹੈ।
ਵੱਛੀ ਅੰਗ ਰੰਗ ਸਾਰਾ ਕੁਝ ਇੱਕ ਨੰਬਰ ਆ।
ਸੂਣ ਨੂੰ ਬਾਈ ਕਹਿੰਦਾ ਤਿਆਰ ਹੈ, ਹੋ ਸਕਦਾ ਘੰਟੇ ਨੂੰ ਸੂਪੇ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਕੱਲ ਨੂੰ ਤੜਕੇ ਸੂਪੇ। ਸੂਣ ਨੂੰ ਜਮਾ ਤਿਆਰੀਆਂ 'ਚ, ਹੋ ਸਕਦਾ ਜਦੋਂ ਵੀਡੀਓ ਅਪਲੋਡ ਹੋਵੇ ਉਦੋਂ ਨੂੰ ਬੱਚਾ ਮੂਹਰੇ ਫਿਰਦਾ ਹੋਵੇ। ਹਵਾਨਾ ਸੋਹਣਾ ਵੱਡਾ।
ਪੂਰਾ ਫੁੱਲ ਵੱਡਾ ਲੇਵਾ ਬਣੂ ਹੋ ਜਾਂ ਥੋੜੀ ਹੋਰ ਵੀ ਢਿੱਲਾ ਕੱਢ ਕੇ।
ਹਾਂ, ਆਹ ਵਾਲ ਢਿੱਲ ਕੱਢ ਕੇ ਸੂ ਕਰਮ ਵਾਲੀ।
ਇਹ ਸੂੰਦੀਆਂ ਸੂੰਦੀਆਂ ਜ਼ੋਰ ਮਾਰ ਜਾਂਦੀਆਂ ਗਾਂਆਂ ਦਾ। ਥਣਾਂ ਦੀ ਭੂਰ ਛਿੱਟੇ ਦੀ ਗਾਰੰਟੀ ਹੈ।
ਥਣਾਂ ਦੀ ਭੂਰ ਛਿੱਟੇ ਦੀ ਸਾਰੇ ਪਸ਼ੂਆਂ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਹੋਊ, ਬੇਫਿਕਰ ਹੋ ਕੇ ਆ ਜਾਓ। ਐਂ ਨਹੀਂ ਹੋਊਗਾ ਕਿ ਤੁਸੀਂ ਇੱਥੇ ਆ ਗਏ ਕਿਸੇ ਪਸ਼ੂ ਦੇ ਥਣ 'ਚ ਕੋਈ 19 21 ਹੋਊ, ਦੁੱਧ ਨਾ ਆਊ, ਤਿਲ ਹੋਊਗੀ ਜਾਂ ਕੋਈ ਭੂਰ ਛਿੱਟਾ ਮਾਰੀ ਜਾਂਦੀ ਹੋਊ। ਇਦਾਂ ਦੀ ਬਾਈ ਕਹਿੰਦਾ ਕੋਈ ਵੀ ਪਰੇਸ਼ਾਨੀ ਨਹੀਂ ਹੋਊ, ਉਹਦੀ ਸਾਡੀ ਗਾਰੰਟੀ ਹੋਊਗੀ। 46,500 ਦੀ ਦੇ ਦੇਣੀ, 21 ਲੀਟਰ ਦੁੱਧ ਦਿੱਤਾ ਪਿਛਲੇ ਸੂਏ। ਹੁਣ ਬਾਈ ਕਹਿੰਦਾ ਤੁਸੀਂ ਵੇਖਣਾ 22 ਲੀਟਰ ਚੋਣਾ, 25 ਲੀਟਰ ਚੋਣਾ ਕਿ 10 ਲੀਟਰ ਚੋਣਾ ਕਿ 2 ਕਿਲੋ ਚੋਣਾ, ਹੁਣ ਤੁਸੀਂ ਆਪਦੀ ਵੇਖ ਕੇ ਲੈ ਲਓ। ਜੇ ਜੀ ਤੁਸੀਂ ਸੇਵਾ ਕਰੋਗੇ ਉਹ ਜਾਂ ਦੁੱਧ ਪਿਆ ਜੂ। ਇਹ ਚਾਰ ਵਹਿੜਾਂ ਸੇਲ ਹੈ, ਤਿੰਨ ਉਹ ਵੇਖ ਲਓ ਦੋਸਤੋ, ਜੇਰ ਸਿੱਟਣ ਲੱਗੀ ਹੈ ਕਰਮਾਂ ਵਾਲੀ।
ਉਹਦੀ ਜੇਰ ਵੀ ਪੈ ਗਈ ਆ, ਵਿਖਾ ਦੇ। ਉਹ ਚੱਕ ਪਹਿਲੇ ਨੰਬਰ ਵਾਲੀ ਉਹ ਆ ਗਈ ਆ ਜੇਰ, ਠੀਕ ਹੈ ਨਾ?
ਹਾਂ, ਉਹ ਤੁਸੀਂ ਵੇਖ ਲਓ, ਜੇਰ ਆ ਗਈ ਤੇ ਬਸ ਮਾੜਾ ਜਿਹਾ ਲੜ ਜਿਹਾ ਹੀ ਅੜਿਆ, ਉਹਨੇ ਸਿੱਟ ਦੇਣਾ ਉਹ ਵੀ ਇੱਕ ਅੱਧੇ ਮਿੰਟ 'ਚ।
ਹਾਂ, ਉਹ ਵੀ ਆਪਦੀ ਜਣੀ ਵਿੱਚੋਂ ਵੀਡੀਓ ਦੇ ਵਿੱਚ ਹੀ ਤਸੱਲੀ ਹੋ ਗਈ, ਅਗਲਾ ਕਹਿੰਦਾ ਬਾਅਦ ਚ ਪਤਾ ਨਹੀਂ ਕਿਵੇਂ ਆ ਕਿਵੇਂ ਨਹੀਂ, ਠੀਕ ਹੈ ਨਾ?
ਹਾਂ ਹਾਂ,
ਕੈਮਰਾ ਜ਼ੂਮ ਕਰਕੇ ਵਿਖਾ ਦੇ ਬਸ।
ਇਹ ਚਾਰ ਵਹਿੜਾਂ ਸੇਲ ਹੈ, ਬਿਲਕੁਲ ਜਾਇਜ਼ ਜਿਹੇ ਮੁੱਲ ਦੀਆਂ। ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ, ਤਿੰਨ ਸੂਈਆਂ ਸਵਾਈਆਂ ਆ ਦੋਸਤੋ। ਜੇਰ ਬਸ ਡਿੱਗਣ ਵਾਲੀ ਆ, ਲੜ ਝਾੜਿਆ, ਹੋਰ ਇੱਕ ਅੱਧੇ ਮਿੰਟ ਨੂੰ ਜੇਰ ਕਰਮ ਵਾਲੀ ਨੇ ਸੱਟ ਦੇਣੀ ਆ। ਇੱਕ ਗੱਭਣ ਵਹਿੜ ਆ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।